ਅੱਜ ਗੱਲ ਕਰਦੇ ਹਾਂ ਪੰਜਾਬ ਦੀ ਸਿਆਸਤ ਦੀ, ਖਾਸ ਕਰਕੇ ਪੰਜਾਬ ਦੀ ਨਵੀਂ ਪੀੜ੍ਹੀ ਦੀ ਸਿਆਸਤ ਦੀ, ਜਾਣੀ ਕਿ ਯੰਗ ਬਲੱਡ ਦੀ। ਕੀ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਵੱਡਾ ਮੋੜ ਆਉਣ ਜਾ ਰਿਹਾ? ਕੀ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਨੌਜਵਾਨ ਕਮਾਨ ਸੰਭਾਲਣਗੇ? ਇਹ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ। ਕੀ ਵੀਹ ਸੌ ਸਤਾਈ ਦੀ ਸਿਆਸੀ ਤਸਵੀਰ ਪਿਛਲੀਆਂ ਤਸਵੀਰਾਂ ਦੇ ਮੁਕਾਬਲੇ ਕੁਝ ਅਲੱਗ ਹੋਵੇਗੀ? ਨਜ਼ਰ ਤਾਂ ਇਹ ਆ ਰਿਹਾ ਕਿ ਹੋ ਸਕਦਾ ਕਿ ਇਸ ਵਾਰ ਸਾਰੀਆਂ ਹੀ ਪਾਰਟੀਆਂ ਦੇ ਵਿੱਚ ਇੱਕ ਵੱਡਾ ਬਦਲਾਅ ਹੈ ਜਿਹੜਾ ਉਹ ਦੇਖਣ ਨੂੰ ਮਿਲੇ। ਗੱਲ ਕਰ ਰਿਹਾ ਮੈਂ ਖਾਸ ਕਰਕੇ ਜਿਹੜੇ ਤੀਹ ਤੋਂ ਪੈਂਤੀ ਸਾਲ ਦੀ ਉਮਰ ਦੇ ਨੌਜਵਾਨ ਨੇ, ਕਿਉਂਕਿ ਸਿਆਸਤ ਦੇ ਵਿੱਚ ਅਸਲ ਦੇ ਵਿੱਚ ਕੀ ਆ ਕਿ ਇਹ ਜਿਹੜੇ ਪੰਜਾਹ ਸੱਠ ਸਾਲ ਦੇ ਹੁੰਦੇ ਨੇ ਉਹਨਾਂ ਨੂੰ ਵੀ ਨੌਜਵਾਨ ਹੀ ਮੰਨਿਆ ਜਾਂਦਾ ਹੈ। ਖੈਰ, ਪਰ ਹੁਣ ਪਿਛਲੇ ਕੁਝ ਸਮਿਆਂ ਤੋਂ ਜਿਹੜਾ ਬਦਲਾਅ ਹੈ ਉਹ ਆਇਆ ਹੈ। ਪਰ ਇੱਥੇ ਇੱਕ ਸਵਾਲ ਵੀ ਆ ਕਿ ਇੱਕ ਉਮਰ ਦੀ ਸੀਮਾ ਤੈਅ ਕਰ ਦਿੱਤੀ ਜਾਂਦੀ ਹੈ ਕਿ ਤੁਸੀਂ ਇੰਨੀ ਉਮਰ ਤੋਂ ਬਾਅਦ ਹੀ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਹੋ। ਪਰ ਫਿਰ ਸਵਾਲ ਇਹ ਆ ਕਿ ਜੇ ਘੱਟ ਉਮਰ ਦੇ ਲਈ ਸੀਮਾ ਤੈਅ ਕੀਤੀ ਹੋਈ ਆ, ਫਿਰ ਵੱਧ ਉਮਰ ਦੇ ਲਈ ਵੀ ਸੀਮਾ ਤੈਅ ਹੋਣੀ ਚਾਹੀਦੀ ਆ ਕਿ ਜਦੋਂ ਤੁਸੀਂ ਇੱਕ ਉਮਰ ਤੈਅ ਕਰ ਦਿੱਤੀ ਜਾਵੇ ਕਿ ਜਦੋਂ ਤੁਸੀਂ ਇੰਨੀ ਉਮਰ ਦੇ ਹੋਗੇ ਤਾਂ ਫਿਰ ਤੁਸੀਂ ਇਲੈਕਸ਼ਨ ਨਹੀਂ ਲੜ ਸਕਦੇ, ਤੁਹਾਨੂੰ ਜਿਹੜਾ ਉਹ ਸਿਆਸਤ ਤੋਂ ਕਿਨਾਰਾ ਕਰਨਾ ਪਵੇਗਾ। ਜੇ ਅਜਿਹਾ ਹੋਣ ਲੱਗ ਜੇ ਤਾਂ ਸ਼ਾਇਦ ਜਿਹੜੀ ਤਸਵੀਰ ਆ ਉਹ ਵਾਕਈ ਹੀ ਬਦਲ ਜਾਵੇਗੀ। ਪਰ ਸਾਡੇ ਕੀ ਦੇਖਿਆ ਜਾਂਦਾ ਕਿ ਇੱਥੇ ਨੱਬੇ ਨੱਬੇ ਸਾਲ ਦੀ ਉਮਰ ਦੇ ਨੇ ਜਿਹੜੇ ਬਜ਼ੁਰਗ, ਉਹ ਵੀ ਸਿਆਸਤ ਦੇ ਵਿੱਚ ਸਰਗਰਮ ਨਜ਼ਰ ਆਉਂਦੇ ਨੇ। ਪਰ ਮੈਂ ਤੁਹਾਨੂੰ ਸਾਰੀਆਂ ਪਾਰਟੀਆਂ ਦਾ ਥੋੜ੍ਹਾ ਥੋੜ੍ਹਾ ਜਿਹਾ ਜ਼ਿਕਰ ਕਰਾਂਗਾ ਕਿ ਕਿਸ ਢੰਗ ਦੇ ਨਾਲ ਸਿਆਸਤ ਦੇ ਵਿੱਚ ਹੁਣ ਬਦਲਾਅ ਆਉਂਦਾ ਨਜ਼ਰ ਆਇਆ ਹੈ। ਬਾਈ ਦੀ ਜਦੋਂ ਇਲੈਕਸ਼ਨ ਹੁੰਦੀ ਹੈ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲ ਕੀਤੀ ਜਾਂਦੀ ਹੈ, ਨੌਜਵਾਨਾਂ ਨੂੰ ਆ ਜਿਹੜਾ ਅੱਗੇ ਲਿਆਂਦਾ ਜਾਂਦਾ, ਜਿਹੜਾ ਨੌਜਵਾਨਾਂ ਨੂੰ ਅੱਗੇ ਲਿਆਂਦਾ ਜਾਂਦਾ ਹੈ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ, ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ ਤੇ ਕਈ ਸਾਰੇ ਨੌਜਵਾਨ ਉਹਨਾਂ ਦੇ ਵਿੱਚੋਂ ਆਪਣੀਆਂ ਸੀਟਾਂ ਕੱਢਣ ਦੇ ਵਿੱਚ ਵੀ ਕਾਮਯਾਬ ਸੀ ਜਿਹੜਾ ਉਹ ਹੋਏ ਸੀ। ਤਾਂ ਪੰਜਾਬ ਦੇ ਵਿੱਚ ਜਿਹੜੇ ਚਾਲੀ ਸਾਲ ਤੋਂ ਘੱਟ ਦੀ ਉਮਰ ਦੇ ਕਰੀਬ ਬਾਈ ਐਮ ਐਲ ਏ ਨੇ, ਤਾਂ ਸਾਡੀ ਜੇ ਆਲ ਇੰਡੀਆ ਦੀ ਗੱਲ ਕੀਤੀ ਜਾਵੇ, ਭਾਰਤ ਦੀ, ਤਾਂ ਸਾਡੇ ਕੋਲ ਪੱਚੀ ਦੇ ਕਰੀਬ ਐਮ ਪੀ ਜਿਹੜੇ ਚੌਵੀ ਦੀ ਇਲੈਕਸ਼ਨ ਤੋਂ ਬਾਅਦ ਪੱਚੀ ਦੇ ਕਰੀਬ ਐਮ ਪੀ ਨੇ ਜਿਹੜੇ ਪੈਂਤੀ ਸਾਲ ਦੇ ਨੇੜ ਤੇੜ ਜਿਨ੍ਹਾਂ ਦੀ ਉਮਰ ਆ। ਤਾਂ ਬਦਲਾਅ ਤਾਂ ਇਹ ਜ਼ਰੂਰ ਆਇਆ ਹੈ। ਉਧਰ ਕਾਂਗਰਸ ਦੇ ਵਿੱਚ ਹਾਈ ਕਮਾਨ ਦੇ ਵਿੱਚ ਜਿਸ ਢੰਗ ਦੇ ਨਾਲ ਰਾਹੁਲ ਗਾਂਧੀ ਨੇ, ਉਹ ਵੀ ਇੱਕ ਯੰਗ ਬਲੱਡ ਦੇ ਵਿੱਚ ਮੰਨੇ ਜਾਂਦੇ ਨੇ, ਉਹ ਜਿਸ ਢੰਗ ਦੇ ਨਾਲ ਸਰਗਰਮ ਨੇ ਜਾਂ ਫਿਰ ਬੀਜੇਪੀ ਦੇ ਵੱਲੋਂ ਜਿਸ ਢੰਗ ਦੇ ਨਾਲ ਹੁਣ ਨਵੀਨ ਹੋਰਾਂ ਦੇ ਹੱਥ ਕਮਾਨ ਦਿੱਤੀ ਗਈ ਆ, ਕਿਉਂਕਿ ਉਹਨਾਂ ਦਾ ਵੀ ਤਜਰਬਾ ਕੋਈ ਉਹ ਬਾਕੀ ਲੀਡਰਾਂ ਦੇ ਮੁਕਾਬਲੇ, ਇਹ ਚਾਹੇ ਅਮਿਤ ਸ਼ਾਹ ਹੋਰੀ ਹੋਣ, ਜੇਪੀ ਨੱਡਾ ਹੋਣ, ਉਹਨਾਂ ਦੇ ਮੁਕਾਬਲੇ ਉਹਨਾਂ ਦਾ ਤਜਰਬਾ ਬਹੁਤ ਘੱਟ ਆ, ਯਾਨੀ ਕਿ ਉਹ ਵੀ ਇੱਕ ਯੰਗ ਬਲੱਡ ਦੇ ਵਿੱਚ ਨੇ। ਉਹਨਾਂ ਦੇ ਜਿਹੜਾ ਹੱਥ ਕਮਾਨ ਆ ਉਹ ਦਿੱਤੀ ਗਈ ਹੈ। ਤਾਂ ਇਹ ਬਦਲਾਅ ਤਾਂ ਦੇਖਣ ਨੂੰ ਮਿਲਿਆ ਹੈ, ਬਦਲਾਅ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਹੈ। ਆਮ ਆਦਮੀ ਪਾਰਟੀ ਜਿਸ ਢੰਗ ਦੇ ਨਾਲ ਹੱਲਾਸ਼ੇਰੀ ਨੌਜਵਾਨਾਂ ਨੂੰ ਦੇ ਰਹੀ ਆ, ਤੁਹਾਡੇ ਯਾਦ ਹੋਣਾ ਬੀਤੇ ਕੁਝ ਦਿਨ ਪਹਿਲਾਂ ਮਜੀਠੇ ਦੇ ਵਿੱਚ ਰੈਲੀ ਸੀ, ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਉੱਥੇ ਪਹੁੰਚੇ ਹੋਏ ਸੀ, ਤਾਂ ਉਹਨਾਂ ਦੇ ਵੱਲੋਂ ਤਲਵੀਰ ਗਿੱਲ ਹੋਰਾਂ ਨੂੰ ਜਿਸ ਢੰਗ ਦੇ ਨਾਲ ਥਾਪੀ ਦਿੱਤੀ ਗਈ, ਤਾਂ ਇੱਕ ਇਸ਼ਾਰਾ ਇਹ ਜ਼ਰੂਰ ਦਿੱਤਾ ਗਿਆ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਸਤਾਈ ਦੇ ਵਿੱਚ ਵੀ ਨੌਜਵਾਨਾਂ ਤੇ ਵਿਸ਼ਵਾਸ ਹੈ ਜਿਹੜਾ ਉਹ ਜਤਾ ਸਕਦੀ ਹੈ। ਤਾਂ ਉਧਰ ਸ਼੍ਰੋਮਣੀ ਅਕਾਲੀ ਦਲ ਵੀ ਜਿਹੜਾ ਨੌਜਵਾਨਾਂ ਦਾ ਰੁਖ ਕਰਦੀ ਨਜ਼ਰ ਆ ਰਹੀ ਆ। ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹਦੇ ਵਿੱਚ parkash singh badal ਵਰਗੇ ਤੇ ਜਿਹੜੇ ਧਾਕੜ ਲੀਡਰ ਪੰਜਾਬ ਨੂੰ ਮਿਲੇ ਨੇ ਹੁਣ ਤੱਕ, ਬੇਸ਼ੱਕ ਅੱਜ parkash singh badal ਸਾਡੇ ਵਿੱਚ ਨਹੀਂ ਨੇ, ਪਰ ਸਿਆਸਤ ਨੂੰ ਇੱਕ ਨਵਾਂ ਰੂਪ ਉਹਨਾਂ ਦੇ ਵੱਲੋਂ ਜ਼ਰੂਰ ਦਿੱਤਾ ਗਿਆ। ਤਾਂ ਹੁਣ Sukhbir Singh Badal ਜਿਨ੍ਹਾਂ ਦੇ ਹੱਥ ਕਮਾਨ ਹੈ ਪਾਰਟੀ ਦੀ, ਉਹ ਵੀ ਨੌਜਵਾਨਾਂ ਨੂੰ ਹੱਲਾਸ਼ੇਰੀ ਦਿੰਦੇ ਨਜ਼ਰ ਆ ਰਹੇ ਨੇ। ਤੁਹਾਡੇ ਯਾਦ ਹੋਣਾ ਬੀਤੇ ਕੁਝ ਦਿਨ ਪਹਿਲਾਂ ਘਨੌਰ ਦੇ ਵਿੱਚ ਜਿਸ ਢੰਗ ਦੇ ਨਾਲ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਹੋਰਾਂ ਨੂੰ ਥਾਪੀ ਉਹਨਾਂ ਦੇ ਵੱਲੋਂ ਦਿੱਤੀ ਗਈ ਆ, ਇਸ਼ਾਰਾ ਉਹ ਵੀ ਇਹੀ ਕਰ ਰਹੀ ਆ ਕਿ ਅਕਾਲੀ ਦਲ ਵੀ ਨੌਜਵਾਨਾਂ ਤੇ ਵਿਸ਼ਵਾਸ ਹੈ ਜਿਹੜਾ ਉਹ ਜਤਾ ਸਕਦੀ ਆ। ਤੁਹਾਨੂੰ ਸੁਖਬੀਰ ਸਿੰਘ ਬਾਦਲ ਦਾ ਉਹ ਬਿਆਨ ਸੁਣਾਉਂਦੇ ਹਾਂ।
ਤੁਹਾਨੂੰ ਮੈਂ ਇੱਕ ਆਪਣਾ ਛੋਟਾ ਭਰਾ ਦਿੰਦਾ, ਮੇਰੇ ਨਾਲ ਇੱਕ ਤਾਂ ਹੁੰਦਾ ਇੱਕ ਤਾਂ ਹੁੰਦਾ ਅਕਾਲੀ ਦਲ ਨੇ ਉਮੀਦਵਾਰ ਦਿੱਤਾ, ਇੱਕ ਮੈਂ ਆਪਣਾ ਭਰਾ ਦੇ ਰਿਹਾ ਤੁਹਾਨੂੰ। ਤੇ ਆ ਆ ਵੀ ਮੇਰੇ ਵਾਂਗੂ, ਇੱਕ ਤਾਂ ਮੇਰੇ ਵਾਂਗੂ ਦਲੇਰ ਪੂਰਾ ਹੈ, ਆਪ ਹਨੇਰੀ ਲਿਆਉਂਦਾ ਲਿਆਉਂਦਾ ਖੜਦਾ, ਡਾਂਗ ਲਾ ਕੇ ਖੜਦਾ। ਤੁਸੀਂ ਦੇਖਿਆ ਜੀ, ਮੈਨੂੰ ਟੈਲੀਫੋਨ ਕੀਤਾ, ਨਾਲ ਦੇ ਨਾਲ ਐਸਐਸਪੀ ਦੀ ਕੀ ਕੀਤੀ ਮੈਂ, ਕੀ ਹੋਇਆ ਐਸਐਸਪੀ ਦਾ? ਕਿਸੇ ਟਾਈਮ ਰਾਤ ਨੂੰ ਚੌਵੀ ਘੰਟੇ ਜਦੋਂ ਮਰਜ਼ੀ ਮੈਨੂੰ ਫੋਨ ਕਰ ਲੇ।
ਸਰ, ਮੇਰੇ ਤੇ ਹੀ ਪਰਚਾ ਦਿੱਤਾ ਸੀਗਾ, ਪੁੱਛੋ ਜੀ ਇਹਨਾਂ ਨੂੰ।
ਹੁਣ ਐਸ ਕਰਕੇ ਜਿੰਨਾ ਤੁਸੀਂ ਇਹਨੂੰ ਤਗੜਾ ਕਰੋਗੇ, ਓਨੀ ਤਰੱਕੀ ਤੁਹਾਡੇ ਹਲਕੇ 'ਚ ਹੋਊਗੀ। ਸਰਕਾਰ ਬਣਾ ਦਿਓ, ਤੁਸੀਂ ਸਰਕਾਰ ਬਣਾ ਦਿਓ।
ਤਾਂ ਉਧਰ ਜ਼ਿਕਰੇ ਖਾਸ ਹੈ ਕਿ ਪੰਜਾਬ ਕਾਂਗਰਸ ਦੇ ਵਿੱਚ ਕਲੇਸ਼ ਹੈ ਜਿਹੜਾ ਉਹ ਜਾਰੀ ਆ। ਉਹ ਕਲੇਸ਼ ਇੱਕ ਤਾਂ charanjit channi ਹੋਰਾਂ ਦੇ ਉਸ ਬਿਆਨ ਕਰਕੇ ਆ, ਤਾਂ ਉਹ ਕਲੇਸ਼ ਨੂੰ ਤੂਲ ਕਿਤੇ ਨਾ ਕਿਤੇ raja warring ਜਿਹੜੇ ਸੂਬਾ ਪ੍ਰਧਾਨ ਨੇ, ਉਹ ਵੀ ਜੰਗ ਬਲੱਡ ਦੇ ਵਿੱਚ ਹੀ ਆਉਂਦੇ ਨੇ, ਉਹਨਾਂ ਦੇ ਵੱਲੋਂ ਇੱਕ ਨਿੱਜੀ ਚੈਨਲ ਤੇ ਬਿਆਨ ਦਿੱਤਾ ਗਿਆ ਸੀ ਕਿ ਸੱਤਰ ਦੇ ਕਰੀਬ ਸੀਟਾਂ ਨੌਜਵਾਨਾਂ ਨੂੰ ਦਿੱਤੀਆਂ ਜਾਣਗੀਆਂ, ਨੌਜਵਾਨੀ ਸਿਆਸਤ ਹੈ ਜਿਹੜੀ ਉਹਨੂੰ ਉਜਾਗਰ ਕੀਤਾ ਜਾਵੇਗਾ। ਤਾਂ ਉਸਨੇ ਵੀ ਜਿਹੜਾ ਇੱਕ ਵੱਡਾ ਭੁਚਾਲ ਹੈ ਪੰਜਾਬ ਕਾਂਗਰਸ ਦੇ ਵਿੱਚ ਪਾਇਆ ਹੋਇਆ ਹੈ, ਯਾਨੀ ਕਿ ਇਸ਼ਾਰਾ ਕਾਂਗਰਸ ਵੀ ਇਹੀ ਕਰ ਰਹੀ ਹੈ ਕਿ ਨੌਜਵਾਨਾਂ ਤੇ ਸਤਾਈ ਦੇ ਵਿੱਚ ਵਿਸ਼ਵਾਸ ਹੈ ਜਿਹੜਾ ਉਹ ਜਤਾਇਆ ਜਾ ਸਕਦਾ ਹੈ। ਤਾਂ ਉਧਰ ਨਵੀਂ ਬਣੀ ਪਾਰਟੀ ਪੁਨਰ ਸਰਜੀਤ ਅਕਾਲੀ ਦਲ, ਜਿਹਦੀ ਕਮਾਨ ਫਿਲਹਾਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਹੱਥ ਆ, ਉਹ ਵੀ ਇਹ ਕਹਿੰਦੇ ਨਜ਼ਰ ਆਏ ਨੇ ਕਿ ਚਾਲੀ ਪਰਸੈਂਟ ਸੀਟਾਂ ਨੇ ਜਿਹੜੀਆਂ ਉਹਨਾਂ ਤੋਂ ਇਲੈਕਸ਼ਨ ਨੌਜਵਾਨਾਂ ਨੂੰ ਲੜਾਈ ਜਾਵੇਗੀ। ਤਾਂ ਉਹਨਾਂ ਦਾ ਵੀ ਬਿਆਨ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਆਮ ਲੋਕਾਂ ਨੂੰ ਇਹ ਜੰਗ ਲੜਨੀ ਪੈਣੀ ਹੈ, ਸਾਨੂੰ ਆਮ ਲੋਕਾਂ ਦਾ ਸਾਥ ਚਾਹੀਦਾ। ਤੇ ਮੈਂ ਇੱਕ ਹੋਰ ਆਖਰ ਦੇ ਵਿੱਚ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੰਨਾ ਚਿਰ ਮੇਰੇ ਕੋਲੇ ਸੇਵਾ ਹੈ, ਤੇ ਜੇ ਇਲੈਕਸ਼ਨ ਦੇ ਦੌਰ ਆਏ ਆਉਣਗੇ ਸਤਾਈ ਦੇ ਵਿੱਚ, ਤੇ ਅਸੀਂ ਚਾਲੀ ਫੀਸਦੀ ਟਿਕਟਾਂ ਜਿਹੜੀਆਂ ਉਹ ਨੌਜਵਾਨਾਂ ਨੂੰ ਦੇਵਾਂਗੇ। ਬੇਸ਼ੱਕ ਸਾਡੇ ਮੰਚ ਦੇ ਉੱਤੇ ਇੱਕੋ ਬੀਬੀ ਬੈਠੀ ਹੈ, ਲੇਕਿਨ ਪੈਂਤੀ ਪਰਸੈਂਟ ਸੀਟਾਂ ਅਸੀਂ ਬੀਬੀਆਂ ਨੂੰ ਦੇਵਾਂਗੇ। ਤੇ ਜਿਹੜੇ ਹਾਸ਼ੀਆਗਤ ਲੋਕ ਨੇ, ਜਿਹੜੇ ਹਾਸ਼ੀਏ ਦੇ ਉੱਤੇ ਧੱਕੇ ਗਏ ਲੋਕ ਨੇ, ਜਿਹੜੇ ਜਾਤ ਤਿਰਸਕਾਰ ਦੀ ਭਾਵਨਾ ਦੇ ਵਿੱਚ ਫਸੇ ਲੋਕ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈ ਉਹ ਪੈਂਤੀ ਪਰਸੈਂਟ ਜਿਹੜਾ ਹੈ ਉਹ ਸੀਟਾਂ ਦੇਵਾਂਗੇ, ਤਾਂ ਕਿ ਮਾਣ ਸਤਿਕਾਰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਸਭ ਦਾ ਜਿਹੜਾ ਹੈ ਉਹ ਬਣਿਆ ਰਹੇ।
ਤਾਂ ਹੁਣ ਤੁਸੀਂ ਇਹ ਦੇਖ ਚੁੱਕੇ ਹੋ ਕਿ ਤਕਰੀਬਨ ਸਾਰੀਆਂ ਹੀ ਪਾਰਟੀਆਂ ਨੌਜਵਾਨਾਂ ਤੇ ਵਿਸ਼ਵਾਸ ਜਤਾਉਂਦੀਆਂ ਨਜ਼ਰ ਆ ਰਹੀਆਂ ਨੇ। ਕੀ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਫਿਰ ਇਹ ਨਵਾਂ ਮੋੜ ਹੋਵੇਗਾ? ਕੀ ਪੰਜਾਬ ਨੂੰ ਸਿਆਸਤ ਦੀ ਇੱਕ ਨਵੀਂ ਤਸਵੀਰ ਮਿਲੇਗੀ? ਇੱਕ ਵੱਡਾ ਸਵਾਲ ਆ, ਕਿਉਂਕਿ ਇਸ ਵਕਤ ਆਮ ਆਦਮੀ ਪਾਰਟੀ ਜਿਸ ਦੇ ਇਹ ਕੋਲ ਨੌਜਵਾਨਾਂ ਦੀ ਕੋਈ ਘਾਟ ਨਹੀਂ ਹੈ, ਇਸ ਗੱਲ ਨੂੰ ਨਕਾਰਿਆ ਨਹੀਂ ਜਾ ਸਕਦਾ। ਪੰਜਾਬ ਦੇ ਸੀਐਮ ਅਕਸਰ ਗੱਲ ਕਰਦੇ ਹੁੰਦੇ ਨੇ ਕਿ ਸਮੇਂ ਦੇ ਨਾਲ ਹਰ ਚੀਜ਼ ਬਦਲਦੀ ਆ, ਤਾਂ ਸਿਆਸਤ ਵੀ ਬਦਲਣੀ ਜ਼ਰੂਰੀ ਆ, ਕਿਉਂਕਿ ਸਿਆਸਤ ਇੱਕ ਅਹਿਮ ਅੰਗ ਆ। ਹਾਲਾਂਕਿ ਆਪਾਂ ਨਾਰਮਲ ਤੁਸੀਂ ਦੇਖਿਆ ਹੋਊ ਕਿ ਜਦੋਂ ਆਪਾਂ ਪਿੰਡਾਂ ਦੇ ਵਿੱਚ ਨੌਜਵਾਨਾਂ ਦੇ ਨਾਲ ਗੱਲ ਕਰਦੇ ਆ, ਨੌਜਵਾਨ ਸਿਆਸਤ ਦੇ ਵਿੱਚ ਥੋੜ੍ਹਾ ਜਿਹਾ ਘੱਟ ਇੰਟਰਸਟ ਲੈਂਦੇ ਨੇ, ਪਰ ਸਿਆਸਤ ਇੱਕ ਅਹਿਮ ਅੰਗ ਆ, ਇਸ ਗੱਲ ਨੂੰ ਨਕਾਰਿਆ ਨਹੀਂ ਜਾ ਸਕਦਾ, ਕਿਉਂਕਿ ਸਿਆਸਤ ਹੀ ਹੈ ਜਿਹੜੀ ਪੂਰੇ ਸੂਬੇ ਨੂੰ, ਪੂਰੇ ਦੇਸ਼ ਨੂੰ ਚਲਾਉਂਦੀ ਆ। ਤਾਂ ਇਹ ਲਾਜ਼ਮੀ ਵੀ ਹੈ ਕਿ ਨੌਜਵਾਨਾਂ ਨੂੰ ਜਿਹੜਾ ਉਹ ਅੱਗੇ ਆਉਣਾ ਚਾਹੀਦਾ ਹੈ। ਪੋਲੀਟੀਕਲ ਪਾਰਟੀਆਂ ਨੂੰ ਵੀ ਜਿਹੜਾ ਉਹ ਸਮੇਂ ਦੇ ਨਾਲ ਜਿਹੜਾ ਉਹ ਬਦਲਣਾ ਚਾਹੀਦਾ, ਕਿਉਂਕਿ ਹਰ ਵਿਅਕਤੀ ਦੀ ਇੱਕ ਵੱਖਰੀ ਸੋਚ ਹੁੰਦੀ ਆ। ਸਾਡੇ ਨੌਜਵਾਨ ਹਰ ਖੇਤਰ ਦੇ ਵਿੱਚ ਮੱਲਾਂ ਮਾਰ ਰਹੇ ਨੇ, ਇਸ ਗੱਲ ਨੂੰ ਨਕਾਰਿਆ ਨਹੀਂ ਜਾ ਸਕਦਾ। ਤਾਂ ਸਿਆਸਤ ਦੇ ਵਿੱਚ ਹੋ ਸਕਦਾ ਹੈ ਕਿ ਇਹ ਨੌਜਵਾਨ ਆ ਜਿਹੜਾ, ਜੇ ਨੌਜਵਾਨੀ ਨੂੰ ਮੋਹਰੀ ਕਰ ਦਿੱਤਾ ਜਾਵੇ, ਉਹਨਾਂ ਦੇ ਹੱਥ ਜਿਹੜੀ ਕਮਾਨ ਹੈ ਪੰਜਾਬ ਦੀ ਆਵੇ, ਤਾਂ ਨੁਹਾਰ ਬਦਲ ਸਕਦੀ ਆ। ਬੜੇ ਸਾਰੇ ਨੌਜਵਾਨ ਲੀਡਰ ਨੇ, ਚਾਹੇ ਮੀਤ ਹੇਅਰ ਹੋਰਾਂ ਦੀ ਗੱਲ ਕਰ ਲਈ ਜਾਵੇ ਜਾਂ ਹੋਰ ਕਿੰਨੇ ਸਾਰੇ ਲੀਡਰ ਨੇ ਜਿਹੜੇ ਬੜੇ ਚੰਗੇ ਢੰਗ ਦੇ ਨਾਲ ਕੰਮ ਕਰ ਰਹੇ ਨੇ, ਕਿਉਂਕਿ ਆ ਉਹਨਾਂ ਦੀ ਸੋਚ ਅੱਜ ਦੀ ਆ। ਇੱਕ ਵਿਅਕਤੀ ਦੀ ਉਮਰ ਸੱਤਰ ਸਾਲ ਦੀ ਆ ਤਾਂ ਤਜਰਬਾ ਉਹਦਾ ਜ਼ਿਆਦਾ ਹੈ ਸਿਆਸਤ ਦਾ, ਇਸ ਗੱਲ ਨੂੰ ਨਕਾਰਿਆ ਨਹੀਂ ਜਾ ਸਕਦਾ, ਪਰ ਉਹਦੀ ਸੋਚ ਉਸ ਢੰਗ ਦੀ ਹੋਊਗੀ ਕਿਉਂਕਿ ਉਹ ਸੱਤਰ ਸਾਲ ਦਾ ਹੋ ਚੁੱਕਿਆ। ਇੱਕ ਨੌਜਵਾਨ ਆ ਜਿਹੜਾ ਅੱਜ ਦੀ ਦੁਨੀਆ ਦੇ ਵਿੱਚ ਰਹਿ ਰਿਹਾ, ਅੱਜ ਸੋਸ਼ਲ ਮੀਡੀਆ ਤੇ ਐਕਟਿਵ ਆ, ਕਿਉਂਕਿ ਸੋਸ਼ਲ ਮੀਡੀਆ ਵੀ ਇੱਕ ਅਹਿਮ ਅੰਗ ਬਣ ਚੁੱਕਿਆ, ਤਾਂ ਜਿਹੜਾ ਸੋਸ਼ਲ ਮੀਡੀਆ ਤੇ ਵੀ ਐਕਟਿਵ ਆ ਤਾਂ ਉਹਦੀ ਸੋਚ ਅਲੱਗ ਹੋਊਗੀ, ਤਜਰਬੇ ਨੇ ਜਿਹੜੇ ਉਹ ਨਵੇਂ ਹੋਣਗੇ। ਤਾਂ ਦੇਖਣਾ ਹੋਵੇਗਾ ਸਤਾਈ ਦੀ ਤਸਵੀਰ ਹੁਣ ਕੀ ਕਹਿੰਦੀ ਹੈ ਕਿ ਨੌਜਵਾਨ ਜੇ ਸਾਰੀਆਂ ਪਾਰਟੀਆਂ ਅੱਗੇ ਲੈ ਕੇ ਆਉਂਦੀਆਂ ਨੇ ਤਾਂ ਫਿਰ ਪੰਜਾਬ ਦੀ ਨੁਹਾਰ ਬਦਲਦੇ ਨੇ ਜਾਂ ਨਹੀਂ।